ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨਕੇ ਫਾਰਮ। ਦੋਸਤੋ, ਅੱਜ ਇਸ ਫਾਰਮ ਚੋਂ ਟੋਪ ਦਾ ਨਗੀਨਾ ਦਿਖਾਊਂਗਾ jersey ਦਾ, ਹਜੇ ਗੱਭਣ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ jersey ਵੱਛੀ ਬਾਈ ਜੀ ਹੋਰਾਂ ਦੀ, ਪਹਿਲੇ ਸੂਏ, ਮੂੰਹ ਤੋਂ ਖੀਰੀ ਆ, 18 ਮਹੀਨੇ ਦੀ ਉਮਰ ਆ, ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ ਆ। ਡੇਟ ਮੁਤਾਬਕ ਬਾਈ ਜੀ ਹੋਣੀ ਕਹਿੰਦੇ 15 ਦਿਨ ਦੀ ਕੱਚੀ ਆ। ਦੁੱਧ ਬਾਈ ਜੀ ਹੋਣੀ ਕਹਿੰਦੇ 17-18 ਕਿਲੋ ਤਾਂ ਖੁੱਲ੍ਹਾ ਬੜਾ ਆਰਾਮ ਨਾਲ ਹੀ ਚਵਾ ਜੂ। ਪਿੱਠ ਪੁਟਾ ਬਹੁਤ ਸੋਹਣਾ ਚੌੜਾ, weight ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਹੈ। ਕਰਮਾਂ ਵਾਲੀ ਨੇ 15 ਦਿਨਾਂ 'ਚ ਬਹੁਤ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਫੇਰ ਸੂਣਾ। ਬਾਕੀ ਦੋਸਤੋ, ਜਿੰਨੀ ਤਿਆਰੀ ਹੁਣ ਕੀਤੀ ਹੋਈ ਆ, ਸੋਹਣੀ ਕੀਤੀ ਹੋਈ ਆ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ jersey, ਪਿੱਠ ਪੁਟਾ ਬਹੁਤ ਸੋਹਣਾ ਚੌੜਾ। ਥਣ ਦੇ ਸਾਈਜ਼ ਮੈਂ ਨੇੜ ਤੋਂ ਦਿਖਾ ਦਿੰਨਾ ਆ। ਦੋਸਤੋ ਵੇਖ ਸਕਦੇ ਆ, ਚਾਰੇ ਥਣ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਸੇਮ ਹੀ ਸਾਈਜ਼। ਫੇਸ ਕੁਆਲਿਟੀ ਬਹੁਤ ਸੋਹਣੀ, ਹਾਈਟ ਵਾਈਜ਼ ਬਹੁਤ ਸੋਹਣੇ ਕੱਦ ਕਾਠ ਦੀ। ਬਾਕੀ ਦੋਸਤੋ 15 ਦਿਨਾਂ 'ਚ ਵੱਛੀ ਨੇ ਬਹੁਤ ਸੋਹਣਾ ਵੱਡਾ ਹਵਾਨਾ ਤਿਆਰ ਕਰ ਜਾਣਾ। ਬਾਕੀ ਜਿੰਨੀ ਤਿਆਰੀ ਹੁਣ ਕੀਤੀ ਹੋਈ ਹੈ, ਚੰਗੀ ਕੀਤੀ ਹੋਈ ਹੈ। ਤੇ ਮੁੱਲ ਬਾਈ ਨੇ ਰੱਖਿਆ ਹੋਇਆ ਇੱਕ ਨੰਬਰ ਵੱਛੀ ਦਾ 55,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਦੋਸਤੋ, ਦਿਨ ਹੈਗਾ ਸੋਮਵਾਰ, 7 ਤਰੀਕ, 8ਵਾਂ ਮਹੀਨਾ 2023 ਤੇ ਬਾਈ ਨਰਿੰਦਰ ਕੋਲੇ 16-17 ਦੇ ਕਰੀਬ jersey ਨਗ ਅਵੇਲੇਬਲ ਆ। ਕੁਝ ਜਰਸੀਆਂ ਗੱਭਣਾਂ ਤੇ ਕੁਝ jersey ਹੀਫਰ ਵੀ ਮਿਲ ਜਾਣਗੀਆਂ ਤੁਹਾਨੂੰ ਇਸ ਫਾਰਮ ਚੋਂ ਤੇ ਐਚਐਫ ਵੀ ਮਿਲ ਜੂ ਚੰਗੀ ਕੁਆਲਿਟੀ ਦੀ। ਹਰ ਟਾਈਮ ਇਸ ਫਾਰਮ 'ਚ ਦੋਸਤੋ jersey ਬਾਈ ਜੀ ਹੋਰਾਂ ਕੋਲ ਅਵੇਲੇਬਲ ਰਹਿੰਦੀ ਹੈ, ਚੰਗੀ ਕੁਆਲਿਟੀ ਦੀ ਤੁਸੀਂ ਖਰੀਦ ਸਕਦੇ ਆ। ਨੰਬਰ ਬਾਈ ਜੀ ਹੋਰਾਂ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।